ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ Bhagwant Mann ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਪਹਿਲਾਂ ਹੀ ਟੈਨਸ਼ਨ ਦੇ ਵਿੱਚ ਨੇ। ਟੈਨਸ਼ਨ ਵਧੀ ਹੋਈ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਅੰਦਰ ਖਾਤੇ ਸ਼ਿਕਾਇਤ ਕਰ ਰਹੇ ਨੇ ਸੂਬੇ ਦੇ ਮੁੱਖ ਮੰਤਰੀ Bhagwant Mann ਦੀ। ਲੇਕਿਨ ਇੱਧਰ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ Bhagwant Mann ਨੂੰ ਫਿਰ ਦੁਬਾਰਾ ਵੱਡੀ ਧਮਕੀ ਮਿਲ ਗਈ ਹੈ। ਖਾਲਿਸਤਾਨੀ ਸਮਰਥਕ ਪੰਨੂ ਹੋਰਾਂ ਵੱਲੋਂ ਚੈਲੰਜ ਕਰ ਦਿੱਤਾ ਗਿਆ ਹੈ। ਉਹਨੇ ਕਿਹਾ, ਜਿੰਦ ਜਾਨ ਤੁਸੀਂ ਲਾ ਲਓ, ਤੁਹਾਨੂੰ ਮੌਤ ਦੇ ਘਾਟ ਉਤਾਰਿਆ ਜਾਵੇਗਾ, ਤੁਹਾਡਾ ਉਹੀ ਹਾਲ ਕੀਤਾ ਜਾਵੇਗਾ ਜਿਹੜਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੁੱਚੜ ਬੇਅੰਤ ਸਿੰਘ ਦਾ ਕੀਤਾ ਸੀ। ਇਸ ਤਰ੍ਹਾਂ ਦੀ ਸਿੱਧੀ ਧਮਕੀ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਪੰਨੂ ਹੋਣਾਂ ਵੱਲੋਂ ਦੇ ਦਿੱਤੀ ਗਈ ਹੈ। ਜੇ ਗੱਲ ਕਰੀਏ 26 ਜਨਵਰੀ ਦੀ, 26 ਜਨਵਰੀ ਵਾਲੇ ਦਿਨ ਵੀ ਜਿਹੜੇ ਨੇ ਧਮਕੀਆਂ ਦਿੱਤੀਆਂ ਗਈਆਂ ਖਾਲਿਸਤਾਨੀ ਸਮਰਥਕਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ Bhagwant Mann ਹੋਣਾਂ ਵੱਲੋਂ। ਇੱਕ ਪਾਸੇ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਕੋਲੋਂ ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਹਾਰੀ ਹੈ, ਇੱਧਰ ਸੂਬੇ ਦੇ ਮੁੱਖ ਮੰਤਰੀ Bhagwant Mann ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਸਦਮੇ ਵਿੱਚ ਨੇ, ਲੇਕਿਨ ਇੱਧਰ ਫਿਰ ਦੁਬਾਰਾ ਚੈਲੰਜ ਕਰ ਦਿੱਤਾ ਗਿਆ ਹੈ। ਸਤੌਜ ਵਾਲੇ ਮਾਨ, ਯਾਨੀ ਕਿ ਸੂਬੇ ਦੇ ਮੁੱਖ ਮੰਤਰੀ Bhagwant Mann ਨੂੰ ਮੌਤ ਦੇ ਘਾਟ ਉਤਾਰਿਆ ਜਾਵੇਗਾ। ਗੁਰਪਤਵੰਤ ਜਿਹੜੇ ਪੰਨੂ ਨੇ, ਜਿਹੜੇ ਖਾਲਿਸਤਾਨੀ ਸਮਰਥਕ ਨੇ, ਜਿਨ੍ਹਾਂ ਦੇ ਕੋਲ ਦੋ ਦੇਸ਼ਾਂ ਦੀ ਨਾਗਰਿਕਤਾ ਹੈ, ਕੈਨੇਡਾ ਅਤੇ ਅਮਰੀਕਾ ਦੀ, ਕੀ ਅਮਰੀਕਾ ਅਤੇ ਕੈਨੇਡਾ ਦੀ ਸਰਕਾਰ ਵੱਲੋਂ ਇਸ ਨੂੰ ਸ਼ਹਿ ਦਿੱਤੀ ਜਾ ਰਹੀ ਹੈ? ਏਜੰਸੀਆਂ ਇਸ ਤੇ ਕਾਰਵਾਈ ਕਿਉਂ ਨਹੀਂ ਕਰਦੀਆਂ? ਇੱਕ ਪਾਸੇ ਡੋਨਾਲਡ ਟਰੰਪ ਦੇ ਜਦੋਂ ਸਹੁੰ ਚੁੱਕੋ ਸਮਾਗਮ ਹੋਇਆ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਵੀ ਖਾਲਿਸਤਾਨੀ ਨਾਅਰੇ ਲਗਾਏ ਗਏ ਸੀ ਪੰਨੂ ਵੱਲੋਂ, ਲੇਕਿਨ ਇੱਧਰ ਹੁਣ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਬੁੱਚੜ ਦਾ ਹਾਲ ਕੀਤਾ ਸੀ, ਉਸੇ ਤਰ੍ਹਾਂ ਭਗਵੰਤੇ ਦਾ ਵੀ ਕੀਤਾ ਜਾਵੇਗਾ। ਵੰਗਾਰ ਰਿਹਾ ਹੈ, ਦਹਾੜ ਰਿਹਾ ਹੈ, ਬੜ੍ਹਕਾਂ ਮਾਰ ਰਿਹਾ ਹੈ ਪੰਨੂ। ਆਖਰਕਾਰ ਕੀ ਉਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦਾ ਹੈ ਕਿ ਫਿਰ ਦੁਬਾਰਾ ਉਹੀ ਮਾਹੌਲ ਬਣੇ ਜਿਹੜਾ ਬੇਅੰਤ ਸਿੰਘ ਦੇ ਵੇਲੇ ਸੀ? ਕਿਉਂ ਵਾਰ-ਵਾਰ ਪੰਜਾਬ ਦੇ ਸ਼ਾਂਤ ਲੋਕਾਂ ਨੂੰ, ਭਾਈਚਾਰੇ ਦੀ ਸਾਂਝ ਹੈ ਲੋਕਾਂ ਦੀ, ਬੜਾ ਵਧੀਆ ਮਾਹੌਲ ਹੈ ਪੰਜਾਬ ਦੇ ਵਿੱਚ, ਭਾਵੇਂ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਨਹੀਂ, ਲੇਕਿਨ ਖਾਲਿਸਤਾਨੀ ਪੰਨੂ ਵੱਲੋਂ ਵਾਰ-ਵਾਰ ਧਮਕੀਆਂ ਕਿਉਂ ਦਿੱਤੀਆਂ ਜਾ ਰਹੀਆਂ ਨੇ? ਇਸ ਦਾ ਅਮਰੀਕਾ ਜਾਂ ਕੈਨੇਡਾ ਦੀ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੈ। ਉਹਨਾਂ ਦੀ ਸ਼ਹਿ ਉੱਤੇ ਦਹਾੜਦਾ ਹੈ, ਬੜ੍ਹਕਾਂ ਮਾਰਦਾ ਹੈ, ਫਿਰ ਸੋਸ਼ਲ ਮੀਡੀਆ ਤੇ ਵੀਡੀਓ ਪਾ ਦਿੱਤੀ ਹੈ ਕਿ ਬਚ ਜਾਓ, ਤੁਹਾਡੇ ਦਿਨ ਥੋੜ੍ਹੇ ਨੇ। ਧੰਨਵਾਦ।